इसको तोड़ो, नष्ट करो, हमारे सामने करो नष्ट। अभी इसको पीछे मत लेके जा, इसको नष्ट कर। कोई खा के बीमारी लग जाएगी, इसको फेंक, अभी तोड़ इसको। एक खराब बंदे को बेच रहे हो, कोई खा के कोई आमलेट बनाता तो खा जाता। जब उबाल लिया ना, बॉयल कर लिया तो पता लग गया, आमलेट में तो पता नहीं लगता बंदे को। है ये क्या है? है चार पीस लेके गए थे, ये क्या है बताइए मेरे को, ये क्या बना है? अरे पैसा को छोड़ो, पैसा वापस लेने की बात नहीं, लोगों को क्या खिला क्या रहे हो लोगों को? ये अंडा खिला रहा, क्या खिला रहा? अंडे को मारना है दुनिया को तूने। ये देखो अंडा, ये खा के दिखा दे अंडा। ये अंडा ਵਾ, ਮੈਨੂੰ ਕਹਿੰਦਾ ਅੰਡਾ ਇਹ ਪਲਾਸਟਿਕ ਬਣਿਆ ਹੋਇਆ ਵਾ।
ਜਿਸ ਮੁੱਦੇ ਤੇ ਅੱਜ ਅਸੀਂ ਇਕੱਠੇ ਹੋਏ ਆ, ਸਿਵਲ ਸਰਜਨ ਨੂੰ ਕੱਲ੍ਹ ਰਿਪੋਰਟ ਵੀ ਦਿੱਤੀ ਆ, ਉਸ ਚੀਜ਼ ਤੇ ਦਰਜ ਕਰਾਈ ਗਈ ਆ ਵੀ ਘਰ ਘਰ 'ਚ ਬਿਮਾਰੀਆਂ ਦਾ ਤਾਂ ਪਹਿਲਾਂ ਹੀ ਭਰਮਾਰ ਬ- ਭਰੀ ਪਈ ਆ। ਔਰ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਨੇ, ਬੱਚੇ ਆਪਦੀ ਸਿਹਤ ਬਣਾਉਣ ਲਈ, ਸਾਡਾ ਇੱਕ ਮਹੱਲੇ ਦਾ ਲੜਕਾ ਸੀਗਾ ਵੀ ਜਿਹੜਾ ਜਿੰਮ ਜੁਮ ਜਾਂਦਾ, ਚਲੋ ਬੱਚਿਆਂ ਨੂੰ ਸ਼ੌਂਕ ਹੁੰਦਾ ਵੀ ਆਂਡੇ ਖਾਵਾਂਗੇ, ਮੀਟ ਖਾਵਾਂਗੇ, ਸਿਹਤ ਬਣੂਗੀ। ਉਹਨੇ ਆਪਣੇ ਵਾਸਤੇ ਕੁਛ ਦੇਸੀ ਆਂਡੇ ਲਏ, ਜਦ ਘਰ ਜਾ ਕੇ ਉਹਨਾਂ ਨੂੰ ਬਣਾ ਕੇ ਸੇਵਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸਿੰਥੈਟਿਕ ਰੂਪ 'ਚ ਨਿਕਲੇ। ਵੀ ਸਾਡੇ ਆਉਣ ਵਾਲੇ ਭਵਿੱਖ ਨੂੰ ਖਰਾਬ ਕੀਤਾ ਨਾ। ਸਰਕਾਰ ਮੂਹਰੇ ਇਹ ਬੇਨਤੀ ਆ ਵੀ ਇਹਨਾਂ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਵੇ।
ਉਹਦਾ ਲੋਕਾਂ ਦੀ ਸਿਹਤ ਦੇ ਵਿੱਚ ਸੁਧਾਰ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਦੇਖੋ, ਇੱਕ ਤਾਂ ਆਪਾਂ ਪਹਿਲਾਂ ਚਿੱਟੇ ਨੂੰ ਰੋਂਦੇ ਪਏ ਆ ਵੀ ਚਿੱਟਾ ਚਿੱਟਾ ਤਾਂ ਘਰ ਦਾ ਇੱਕ ਸ਼ਖਸ ਹੀ ਖਾਂਦਾ ਹੋਊਗਾ, ਪਰ ਇਹ ਚੀਜ਼ਾਂ ਤਾਂ ਘਰ ਦੀ ਸਾਰੀ ਫੈਮਿਲੀ ਦੇ ਮੈਂਬਰਾਂ ਨੇ ਖਾਣੀਆਂ। ਯਾਨੀ ਕਿ ਸ਼ਰੇਆਮ ਮੌਤ ਵੇਚੀ ਜਾ ਰਹੀ ਆ। ਇੱਕ ਪੈਸਾ ਦੀ ਲਵ ਵਿੱਚ, ਪੈਸਾ ਕਮਾਉਣ ਦੇ ਚੱਕਰ ਵਿੱਚ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਹੈ।
ਇਹ ਹੈ ਕਿੱਥੇ ਦਾ?
ਇਹ ਬ- ਬੱਸ ਸਟੈਂਡ ਦੇ ਕੋਲੇ ਜੀ, ਸਕੂਟਰ ਮਾਰਕੀਟ ਦੇ ਕੋਲੇ ਸ਼ਹੀਦ ਬਲਰਾਜ ਸਿੰਘ ਗਿੱਲ ਦਾ ਗੇਟ ਬਣਿਆ, ਉਹਦੇ ਨਾਲ ਹੀ ਵੀ ਜ਼ੋਨ ਚਿਕਨ ਵਾਲੇ ਆ ਜੀ।
ਅੱਜ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਇੱਕ ਮੇਰੇ ਭ- ਭਾਂਜੇ ਨੇ ਇੱਕ ਜੋਨ ਫੂਡਸ ਹੈਗਾ ਬੱਸ ਸਟੈਂਡ ਦੇ ਕੋਲ, ਨੇੜੇ ਨੇੜੇ ਬਲਰਾਜ ਗੇਟ ਦੇ ਕੋਲ, ਜਿਹੜੇ ਆਂਡੇ ਤੇ ਚਿਕਨ ਦਾ ਕੰਮ ਆ ਜਿਹਨਾਂ ਦਾ, ਉਹਨਾਂ ਕੋਲ ਚਾਰ ਆਂਡੇ ਪਰਚੇਜ ਕਰਕੇ ਲਿਆਂਦੇ ਸੀ, ਜਿਹੜੇ ਉਹ ਦੇਸੀ ਕਹਿ ਕੇ ਵੇਚਦੇ ਨੇ, ਦੇਸੀ ਆਂਡੇ ਸੀ। ਜਦੋਂ ਉਹਨਾਂ ਨੇ ਉਹਨੂੰ ਉਬਾਲਿਆ ਮੇਰੇ ਭਾਂਜੇ ਨੇ, ਤਾਂ ਉਹ ਆਂਡੇ ਦੇ ਰੂਪ ਦੇ ਵਿੱਚ ਇੱਕ ਸਿੰਥੈਟਿਕ ਜਿਹਾ ਸੀਗਾ, ਜਿਹਦੇ ਵਿੱਚ ਖਾਣ ਬੰਦਾ ਦੇਖਣ ਨੂੰ ਐ ਸਮੈਲ ਜੀ ਮਾਰ ਰਿਹਾ ਸੀ। ਉਹਨੇ ਜਦੋਂ ਮੈਨੂੰ ਦਿਖਾਇਆ, ਕਹਿੰਦਾ ਮਾਮਾ ਜੀ ਇਹ ਦੇਖੋ ਆਂਡੇ, ਵੀ ਆਂਡੇ ਮੈਂ ਦੇਖਿਆ ਤਾਂ ਇੱਕ ਰਬੜ ਦੀ ਉਹਨੂੰ ਜਦੋਂ ਖਿੱਚੀ ਜਾਂਦੀ ਸੀ ਉਹ ਲੰਬੀ ਲੰਬੀ ਹੋਈ ਜਾਂਦੀ, ਰਬੜ ਬਣੀ ਜਾਂਦੀ ਸੀਗੀ। ਤੇ ਅਸੀਂ ਇਹਨਾਂ ਦੀ ਜੋਨ ਫੂਡ ਦੀ ਦੁਕਾਨ ਤੇ ਚਲੇ ਗਏ। ਇਹਨਾਂ ਦਾ ਮਾਲਕ ਤੇ ਹੈ ਨਹੀਂ ਸੀ, ਇਹਨਾਂ ਦਾ ਮੈਨੇਜਰ ਬੈਠੇ ਸੀਗੇ। ਉਹਨਾਂ ਨੂੰ ਦੱਸਿਆ ਵੀ ਇਹ ਤੁਸੀਂ ਆਂਡੇ ਕੀ ਵੇਚ ਰਹੇ ਹੋ ਲੋਕਾਂ ਨੂੰ, ਇਹ ਕੀ ਚੀਜ਼ ਹੈ? ਉਹ ਕਹਿੰਦਾ ਬੋਲੇ ਕੁਛ ਨਹੀਂ, ਨਹੀਂ ਜੀ ਇਹ ਆਂਡੇ ਆ। ਮੈਂ ਕਿਹਾ ਵੀ ਇਹ ਖਾ ਕੇ ਦਿਖਾਓ। ਨਹੀਂ ਹਮ ਨਹੀਂ ਖਾਏਂਗੇ। ਮੈਂ ਕਿਹਾ ਹੈ? ਕਹਿੰਦਾ ਇਹ ਆਂਡੇ ਖਰਾਬ ਹੈ। ਮੈਂ ਕਿਹਾ ਇਹ ਆਂਡੇ ਨਹੀਂ, ਇਹ ਸਿੰਥੈਟਿਕ ਹੈ। ਕਹਿੰਦਾ ਨਹੀਂ ये अंडे ख़राब हो गए थे, जो ये अंडे ख़राब है तो हम इसको तोड़ देते हैं।
ਨਹੀਂ ਤੇ ਉਹ ਤੁਸੀਂ ਕੀ ਸਮਝਿਆ, ਉਹ ਪਲਾਸਟਿਕ ਦੇ ਹੁੰਦੇ?
ਉਹ ਆਂਡੇ ਪਲਾਸਟਿਕ ਸਿੰਥੈਟਿਕ ਸੀ, ਆਂਡੇ ਤੇ ਹੈ ਹੀ ਨਹੀਂ ਜੋ ਆਂਡੇ ਦੇ ਰੂਪ ਦੇ ਵਿੱਚ ਸੀਗੇ। ਉਹ ਇੱਕ ਸਿੰਥੈਟਿਕ ਬਣਿਆ ਹੋਇਆ ਵਾ ਰਬੜ ਦੀ ਤਰ੍ਹਾਂ।
ਰਬੜ ਆ ਇੱਕ ਉਹ, ਤੇ ਉਹਨਾਂ ਨੇ ਉਹ ਆਂਡੇ ਤੋੜੇ, ਜਿਸ ਦੀ ਮੇਰੇ ਕੋਲ ਵੀਡੀਓ ਵੀ ਬਣੀਆਂ ਹੋਈਆਂ ਨੇ।
ਤੇ ਤੁਹਾਡੇ ਤੁਸੀਂ ਸ਼ਿਕਾਇਤ ਦਿੱਤੀ ਇਸ ਸੰਬੰਧੀ ਕਿਸੇ ਨੂੰ?
ਹਾਂ, ਇਸ ਸੰਬੰਧੀ ਵੀ ਅਸੀਂ ਸਿਵਲ ਸਰਜਨ ਦਫ਼ਤਰ ਫੂਡ ਸਪਲਾਈ ਵਾਲਿਆਂ ਨੂੰ ਸ਼ਿਕਾਇਤ ਦਿੱਤੀ, ਜਿਨ੍ਹਾਂ ਨੇ ਉਹਨਾਂ ਦਾ ਸੈਂਪਲ ਲਿਆ ਵਾ। ਬਟ ਵੀ ਜਿਹੜੇ ਆਂਡੇ ਅਸੀਂ ਪਰਚੇਜ ਕੀਤੇ ਸੀ, ਉਹ ਆਂਡੇ ਉਹਨਾਂ ਨੇ ਤੋੜ ਦਿੱਤੇ ਸੀਗੇ ਉਸ ਵਕਤ ਹੀ।
ਹੂੰ।
ਉਹਨਾਂ ਕੋਲ ਪੰਜ ਸੱਤ ਦਸ ਟਰੇਆਂ ਪਈਆਂ ਸੀ, ਉਹਨਾਂ ਨੇ ਉਸ ਟਾਈਮ ਹੀ ਉਹਨੂੰ ਤੋੜਤਾ, ਖੁਰਦ-ਬੁਰਦ ਕਰਤੀਆਂ, ਜਿਸ ਦੀ ਮੇਰੇ ਕੋਲ ਵੀਡੀਓ ਹੈਗੀ ਆ ਆਂਡੇ ਤੋੜਦਿਆਂ ਦੀ ਵੀ।
ਖੁਰਦ ਬੁਰਦ ਕਰਦੀ ਹੈ ਕਹਿੰਦੇ ਜਾਨੀ। ਜੀ।
ਠੀਕ ਹੈ ਜੀ, ਉਹ ਆਂਡੇ ਉਹਨਾਂ ਨੇ ਤੋੜ ਤੇ ਅਸੀਂ ਇਸ ਸੰਬੰਧੀ ਸਿਵਲ ਸਰਜਨ ਤੋਂ ਸ਼ਿਕਾਇਤ ਕੀਤੀ। ਕੱਲ੍ਹ ਇਹਨਾਂ ਦਾ ਸੈਂਪਲ ਭਰਿਆ ਗਿਆ ਮੀਟ ਦਾ ਵੀ। ਮੀਟ ਦੇ ਵੀ ਇਹਨਾਂ ਦੇ ਜਿਹੜਾ ਚਿਕਨ ਉੱਥੇ ਨਾ ਤੇ ਚਿਕਨ ਦਾ ਕੋਈ ਮੈਡੀਕਲ ਕਰਾਉਂਦੇ ਨੇ, ਕੁਛ ਨੇ, ਮੁਰਗੇ ਉੱਥੇ ਵੱਢੀ ਜਾਂਦੇ ਨੇ ਤੇ ਉੱਥੇ ਗੰਦ ਗੰਦਗੀ ਦੇ ਵਿੱਚ ਹੀ ਗੰਦਗੀ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੀ ਦੁਕਾਨ ਸੀਲ ਕੀਤੀ ਜਾਵੇ, ਜੋ ਕਿ ਇਹ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। ਇਹ ਸਾਰੇ ਆਪਣੇ ਬੱਚੇ ਸਾਰੇ ਆਪਾਂ ਲੋਕ ਖਾਂਦੇ ਹਾਂ ਤੇ ਅੱਜ ਇਹ ਸਾਡੇ ਨਾਲ ਹੋ ਰਿਹਾ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ। ਇਹ ਇੱਕ ਪੈਸੇ ਕਮਾਉਣ ਦੀ ਖਾਤਰ ਕਿੱਡਾ ਵੱਡਾ ਇੱਕ ਗੁਨਾਹ ਕਰ ਰਹੇ ਨੇ, ਜੋ ਕਿ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਹੈ, ਜੋ ਇਹ ਗਾਂਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰ ਸਕਣ।